ਇਸ ਵੇਲੇ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤਾਂ ਨੈਨੀਤਾਲ ਦੇ ਜੰਗਲਾਂ ਦੇ ਵਿੱਚ ਭਿਆਨਕ ਅੱਗ ਲੱਗੀ ਹੈ, ਜਿਸ ਕਰਕੇ ਰਿਹਾਇਸ਼ੀ ਇਲਾਕੇ ਨੂੰ ਵੀ ਖਤਰਾ ਪੈਦਾ ਹੋ ਗਿਆ ਹੈ। ਲੋਕਾਂ ਨੂੰ ਸਾਹ ਲੈਣ ਦੇ ਵਿੱਚ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਤਰਾਖੰਡ ਦੇ ਜੰਗਲ ਲਗਾਤਾਰ ਅੱਗ ਲੱਗਣ ਕਰਕੇ ਸੜ ਰਹੇ ਨੇ। ਨੈਨੀਤਾਲ ਨੇੜੇ ਭਵਾਲੀ ਰੋਡ ਉੱਤੇ ਪਾਇਲ ਦੇ ਜੰਗਲਾਂ ਵਿੱਚ ਲੱਗੀ ਅੱਗ ਨੇ ਹੋਰ ਵੀ ਭਿਆਨਕ ਰੂਪ ਧਾਰਨ ਕਰ ਲਿਆ। ਜੰਗਲ ਦਾ ਵੱਡਾ ਹਿੱਸਾ ਜਲ ਚੁੱਕਿਆ ਹੈ ਅਤੇ ਅੱਗ ਹੁਣ ਆਈਟੀਆਈ ਭਵਨ ਨੂੰ ਵੀ ਆਪਣੀ ਲਪੇਟ ਦੇ ਵਿੱਚ ਲੈ ਰਹੀ ਹੈ। ਇਸ ਦੇ ਨਾਲ ਹੀ ਲੰਡਿਆ ਕਾਂਤਾ ਜੰਗਲ ਦੇ ਵਿੱਚ ਵੀ ਅੱਗ ਲੱਗਣ ਕਰਕੇ ਕਾਫੀ ਤਬਾਹੀ ਹੋਈ ਹੈ। ਸੜਕ ਉੱਤੇ ਧੂਏ ਦੇ ਕਾਰਨ ਇੱਥੇ ਆਵਾਜਾਈ ਵੀ ਬੰਦ ਕਰ ਦਿੱਤੀ ਗਈ ਹੈ। ਇਸ ਦੇ ਨਾਲ ਹੀ ਤੇਜ਼ ਹਵਾਵਾਂ ਦੇ ਕਾਰਨ ਅੱਗ ਉੱਤੇ ਕਾਬੂ ਪਾਉਣ ਦੇ ਵਿੱਚ ਮੁਸ਼ਕਲਾਂ ਆ ਰਹੀਆਂ ਨੇ। ਇਸ ਇਲਾਕੇ ਦੇ ਨੇੜੇ ਭਾਰਤੀ ਫੌਜ ਦਾ ਕੈਂਪ ਵੀ ਹੈ, ਤਾਂ ਅੱਗ ਨੂੰ ਇੱਥੇ ਪਹੁੰਚਣ ਤੋਂ ਰੋਕਣ ਦੇ ਲਈ ਫੌਜ ਵੱਲੋਂ ਵੀ ਅੱਗ ਨੂੰ ਬੁਝਾਉਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਹੈਲੀਕਾਪਟਰਾਂ ਦੀ ਮਦਦ ਦੇ ਨਾਲ ਅੱਗ ਬੁਝਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਕੀਤੀ ਜਾ ਰਹੀ ਹੈ। ਇਸ ਦੇ ਲਈ ਭੀਮਤਾਲ ਅਤੇ ਨੈਨੀਤਾਲ ਦੀਆਂ ਝੀਲਾਂ ਵਿੱਚੋਂ ਪਾਣੀ ਆ ਜਿਹੜਾ ਹੈਲੀਕਾਪਟਰਾਂ ਵਿੱਚ ਭਰਿਆ ਜਾ ਰਿਹਾ ਹੈ ਅਤੇ ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਨੈਨੀਤਾਲ ਦੇ ਕਮਾਊ ਦੇ ਜੰਗਲ ਦੇ ਵਿੱਚ ਵੀ ਅੱਗ ਲੱਗਣ ਕਰਕੇ ਵੱਡੀ ਤਬਾਹੀ ਹੋਈ ਹੈ। ਇਸ ਦੇ ਨਾਲ ਹੀ ਮੰਗੋਲੀ, ਬਦਲੀਆ ਖਾਨ, ਖੁਰਤਾਪਾਲ, ਜਿਲੀਓਕੋਟ, ਦੇਵੀਧੁਰਾ, ਪਾਇਲ, ਭੀਮਤਾਲ, ਮੁਤੇਸ਼ਵਰ ਅਤੇ ਭਵਾਲੀ ਦੇ ਜੰਗਲ ਨੇ ਜਿਹੜੇ ਉਹ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੇ ਨੇ। ਨੈਨੀਤਾਲ ਵਿੱਚ ਜ਼ਿਲ੍ਹਾ ਹੈੱਡਕੁਆਟਰ ਨੇੜੇ ਅੱਗ ਲੱਗਣ ਕਰਕੇ ਰਿਹਾਇਸ਼ੀ ਇਲਾਕਿਆਂ ਦੇ ਲਈ ਵੀ ਖਤਰਾ ਵੱਧ ਗਿਆ ਹੈ। ਇਹ ਅੱਗ ਪਾਇਲ ਦੇ ਨੇੜੇ ਹਾਈ ਕੋਰਟ ਕਲੋਨੀ ਤੱਕ ਪਹੁੰਚ ਗਈ ਹੈ। ਖਤਰੇ ਦੇ ਮੱਦੇਨਜ਼ਰ ਆਵਾਜਾਈ ਨੂੰ ਰੋਕ ਦਿੱਤਾ ਗਿਆ ਹੈ। ਇਸ ਦੇ ਨਾਲ ਹੀ ਸਥਾਨਕ ਲੋਕਾਂ ਨੇ ਦੱਸਿਆ ਕਿ ਅੱਗ ਲੱਗਣ ਕਰਕੇ ਇੱਕ ਘਰ ਵੀ ਸੜ ਗਿਆ, ਪਰ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ। ਪ੍ਰਸ਼ਾਸਨ ਨੇ ਅੱਗ ਨੂੰ ਸੰਵੇਦਨਸ਼ੀਲ ਇਲਾਕਿਆਂ ਤੱਕ ਪਹੁੰਚਣ ਤੋਂ ਰੋਕਣ ਦੇ ਲਈ ਲਗਾਤਾਰ ਕੰਮ ਸ਼ੁਰੂ ਕੀਤਾ ਹੋਇਆ ਹੈ। ਨੈਨੀਤਾਲ ਦੀ ਝੀਲ ਦੇ ਵਿੱਚ ਬੋਟਿੰਗ ਬੰਦ ਕਰ ਦਿੱਤੀ ਗਈ ਹੈ। ਪਿਛਲੇ ਚੌਵੀ ਘੰਟਿਆਂ ਦੀ ਗੱਲ ਕਰੀਏ ਤਾਂ ਅੱਗ ਲੱਗਣ ਦੀਆਂ ਇਕੱਤੀ ਵੱਡੀਆਂ ਘਟਨਾਵਾਂ ਵਾਪਰ ਚੁੱਕੀਆਂ ਹਨ, ਜਿਸ ਕਾਰਨ ਤੇਤੀ ਪੁਆਇੰਟ ਚੌਂਤੀ ਹੈਕਟੇਅਰ ਜੰਗਲੀ ਖੇਤਰ ਹੈ ਜਿਹੜਾ ਉਹ ਪ੍ਰਭਾਵਿਤ ਹੋਇਆ ਹੈ। ਇਸ ਦੀ ਪੁਸ਼ਟੀ ਨੈਨੀਤਾਲ ਮੰਡਲ ਦੇ ਜੰਗਲਾਤ ਅਧਿਕਾਰੀ ਚੰਦਰ ਸ਼ੇਖਰ ਜੋਸ਼ੀ ਦੇ ਵੱਲੋਂ ਵੀ ਕੀਤੀ ਗਈ ਹੈ। ਉਹਨਾਂ ਨੇ ਦੱਸਿਆ ਕਿ ਮਨੋਰਾ ਰੇਂਜ ਦੇ ਦੋ ਰੇਂਜਰ ਅਤੇ ਚਾਲੀ ਦੇ ਕਰੀਬ ਮੁਲਾਜ਼ਮ ਅੱਗ ਬੁਝਾਉਣ ਦੇ ਵਿੱਚ ਲੱਗੇ ਹੋਏ ਨੇ। ਕਮਾਊ ਦੇ ਜੰਗਲਾਂ ਵਿੱਚ ਛੱਬੀ ਅਤੇ ਗੜਵਲ ਦੇ ਖੇਤਰ ਵਿੱਚ ਪੰਜ ਥਾਵਾਂ ਉੱਤੇ ਅੱਗ ਲੱਗੀ ਹੋਈ ਹੈ। ਪਿਛਲੇ ਸਾਲ ਇੱਕ ਨਵੰਬਰ ਤੋਂ ਹੁਣ ਤੱਕ ਸੂਬੇ ਵਿੱਚ ਅੱਗ ਲੱਗਣ ਦੀਆਂ ਪੰਜ ਸੌ ਪਝੱਤਰ ਘਟਨਾਵਾਂ ਦਰਜ ਕੀਤੀਆਂ ਗਈਆਂ ਨੇ, ਜਿਸ ਕਾਰਨ ਛੇ ਸੌ ਉਣਾਨਵੇਂ ਪੁਆਇੰਟ ਉਣਾਨਵੇਂ ਹੈਕਟੇਅਰ ਜੰਗਲੀ ਖੇਤਰ ਪ੍ਰਭਾਵਿਤ ਹੋਇਆ ਹੈ। ਅੱਗ ਲੱਗਣ ਦੇ ਕਰਕੇ ਮਾਲੀਏ ਦਾ ਚੌਦਾਂ ਲੱਖ ਰੁਪਏ ਦਾ ਨੁਕਸਾਨ ਹੋਇਆ ਹੈ। ਹੁਣ ਤੱਕ ਅੱਗ ਲਗਾਉਣ ਵਾਲੇ ਤਿੰਨ ਮੁਲਜ਼ਮਾਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਸੂਬੇ ਦੇ ਮੁੱਖ ਮੰਤਰੀ ਪੁਸ਼ਕਰ ਸਿੰਘ ਧਾਮੀ ਨੇ ਅਧਿਕਾਰੀਆਂ ਨੂੰ ਚੌਕਸ ਰਹਿਣ ਦੇ ਨਿਰਦੇਸ਼ ਦਿੱਤੇ ਨੇ, ਨਾਲ ਹੀ ਤਾਲਮੇਲ ਤੇ ਕੰਮ ਕਰਨ ਦੀ ਵੀ ਦਿਸ਼ਾ ਨਿਰਦੇਸ਼ ਨੇ ਜਿਹੜੇ ਉਹਨਾਂ ਵੱਲੋਂ ਜਾਰੀ ਕੀਤੇ ਗਏ ਨੇ। ਰੁਦਰ ਪ੍ਰਯਾਗ ਦੇ ਡਿਵੀਜ਼ਨਲ ਜੰਗਲਾਤ ਅਧਿਕਾਰੀ ਅਭਿਮਨਿਊ ਨੇ ਦੱਸਿਆ ਕਿ ਜਖੌਲੀ ਖੇਤਰ ਵਿੱਚ ਇੱਕ ਬੱਕਰੀ ਪਾਲਕ ਨੂੰ ਫੜਿਆ ਗਿਆ ਹੈ। ਦੋਸ਼ੀ ਦਾ ਨਾਂ ਨਰੇਸ਼ ਭੱਟ ਦੱਸਿਆ ਜਾ ਰਿਹਾ ਹੈ। ਉਹ ਪਿੰਡ ਟੰਡਿਆਲ ਦਾ ਰਹਿਣ ਵਾਲਾ ਹੈ। ਉਸਨੇ ਬੱਕਰੀਆਂ ਦੇ ਲਈ ਨਵਾਂ ਘਾਹ ਉਗਾਉਣ ਦੇ ਇਰਾਦੇ ਨਾਲ ਅੱਗ ਲਗਾਈ ਸੀ, ਜੋ ਭਿਆਨਕ ਰੂਪ ਧਾਰਨ ਕਰ ਗਈ।
जंगलों की आग हमारे लिए बहुत चुनौती है और लगातार आग बढ़ी है, उसको लेकर हम लगातार तैयारी भी कर रहे हैं, लगातार जो ज़रूरत की चीज़ें हैं उसके लिए भी काम कर रहे हैं। सेना से भी हमने मदद मांगी है, सेना के हेलीकॉप्टर भी आज पानी डाल रहे हैं और भी मैं भी आज हल्द्वानी में भी अभी इस पर मैं मीटिंग करने वाला हूं, कल यहाँ देहरादून में भी करी है। हमारा हर प्रयास रहेगा कि जल्दी जल्दी इस आग पर काबू पाया जाए, हम इसके लिए काम कर रहे हैं।
सेना के हेलीकॉप्टर भी लगाए गए।
हाँ, सेना के लोगों से मदद मांगी है, आज सेना के हेलीकॉप्टर भी इस काम में करेंगे।